ਹੋਰ ਕਿੱਥੇ ਕਿੱਥੇ ਲੰਗਰ ਤੁਹਾਡੇ ਲੱਗੇ ਹੋਏ ਨੇ?
ਸਾਡੇ ਉੱਤੇ ਮਹਾਰਾਜ ਨੇ ਸੇਵਾ ਦਿੱਤੀ ਹੈ। ਲੰਗਰ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੀ ਕਿਰਪਾ ਹੈ। ਇਹ ਲੰਗਰ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਨੇ, ਜਾਂ ਜਿਨ੍ਹਾਂ ਦਾ ਦਿਹਾੜਾ ਮਨਾ ਰਹੇ ਆ Guru Tegh Bahadur ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ ਦੇ ਲੰਗਰ ਨੇ। ਸਾਨੂੰ ਸਭ ਨੂੰ ਤੇ ਸੇਵਾ ਹੀ ਦਿੱਤੀ ਆ ਮਹਾਰਾਜ ਨੇ। ਜਿਸ ਤਰ੍ਹਾਂ ਇਹਨਾਂ ਦਿਨਾਂ ਦੇ ਵਿੱਚ Anandpur Sahib ਲੰਗਰ ਦੀ ਸੇਵਾ ਚੱਲਦੀ ਆ, ਇਸੇ ਤਰ੍ਹਾਂ ਹੀ ਇਹ ਜਿਹੜੇ ਸ਼ਹੀਦੀ ਦਿਹਾੜੇ ਨੇ, ਇਹ ਸੇਮ ਦਿਨਾਂ ਦੇ ਵਿੱਚ ਕੁਰੂਕਸ਼ੇਤਰ ਦੇ ਵਿੱਚ ਵੀ ਜਿਹੜਾ ਵਾ ਹਰਿਆਣਾ ਕਮੇਟੀ ਤੇ ਹਰਿਆਣਾ ਸਰਕਾਰ ਜਿਹੜੀ ਮਨਾ ਰਹੀ, ਉੱਥੇ ਵੀ ਲੰਗਰ ਦੀ ਸੇਵਾ ਚੱਲਦੀ ਆ। ਇਸੇ ਤਰ੍ਹਾਂ ਦਿੱਲੀ ਵੀ, ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੀ ਗੁਰਦੁਆਰਾ ਆਪਣਾ ਸੀਸਗੰਜ ਸਾਹਿਬ ਵਿਖੇ ਸ਼ਹੀਦੀ ਦਿਹਾੜੇ ਦੇ ਜਿਹੜੇ ਮਨਾਏ ਜਾ ਰਹੇ ਨੇ, ਤੇ ਵੱਡਾ ਜਿਹੜਾ ਸਮਾਗਮ ਹੁੰਦੇ ਨੇ ਉਹ ਹੁੰਦੇ ਨੇ ਲਾਲ ਕਿਲ੍ਹਾ। ਤੇ ਲਾਲ ਕਿਲ੍ਹਾ ਵੀ ਉੱਥੇ ਚਾਰ ਦਿਨ ਦਾ ਸਮਾਗਮ ਹੈ, ਤੇ ਚਾਰ ਦਿਨ ਉੱਥੇ ਵੀ ਲੰਗਰ ਦੀ ਸੇਵਾ ਜਿਹੜੀ ਆ ਉਹ ਬਾਈ, ਤੇਈ, ਚੌਵੀ ਤੇ ਪੱਚੀ ਕੱਲ੍ਹ ਤੱਕ ਜਿਹੜੀ ਆ ਉੱਥੇ ਵੀ ਸੇਵਾਦਾਰ ਲੱਗੇ ਨੇ, ਸੇਵਾ ਚੱਲਦੀ ਹੈ। ਸ਼੍ਰੀ Anandpur Sahib, ਕੁਰੂਕਸ਼ੇਤਰ ਤੇ ਸੀਸਗੰਜ ਸਾਹਿਬ ਦਿੱਲੀ, ਲਾਲ ਕਿਲ੍ਹਾ, ਹਾਂਜੀ ਸੇਵਾ ਚੱਲ ਸੇਵਾ ਸੇਵਾਦਾਰ ਲੱਗੇ ਨੇ, ਲੰਗਰ ਦੀ ਸੇਵਾ ਕਰ ਰਹੇ ਨੇ। ਹਾਂਜੀ, ਚਲੋ ਸਭ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਬਾ ਜੀ।
ਕੀ ਨਾਂ ਹੈ ਜੀ?
ਬਾਬਾ ਜੀ ਖਾਲਸਾ ਫਤਿਹ। ਅਸੀਂ ਮੇਰਾ ਨਾਮ ਹੈਗਾ ਬੰਟੀ। ਅਸੀਂ ਨਾ ਬਾਬਾ ਜੀ ਬਾਬੇ ਭੂਰੀ ਵਾਲਿਆਂ ਦਾ ਸੇਵਾਦਾਰ ਹਾਂ। ਅਸੀਂ ਆਏ ਆ ਵੀਹ ਪੰਜੀ ਜਾਣੇ ਸੇਵਾ ਕਰਨ ਬਾਬਾ ਜੀ ਦੇ।
ਅੱਛਾ।
ਹਾਂਜੀ।
ਤਾਂ ਕਿੰਨੀ ਕੁ ਦੇਰ ਤੋਂ ਕਰ ਰਹੇ ਹੋ ਸੇਵਾ?
ਸੇਵਾ ਬਾਬਾ ਜੀ ਸਾਨੂੰ ਹੋ ਗਏ ਆ ਪੰਜ ਛੇ ਸਾਲ ਹੋ ਗਏ ਆ ਸੇਵਾ ਕਰਦੇ ਨਾਲ ਬਾਬਾ ਜੀ ਦੇ।
ਬਾਬਾ ਜੀ ਨਾਲ ਹੀ ਰਹਿੰਦੇ ਹੋ?
ਹਾਂਜੀ।
ਤੇ ਇਸ ਟਾਈਮ ਕਿੰਨੇ ਘੰਟੇ ਹੋ ਗਏ ਤੁਹਾਨੂੰ ਕਰਦੇ?
ਇੱਥੇ ਹੋ ਗਏ ਅਸੀਂ ਸਵੇਰ ਤੋਂ ਹੀ ਆਏ ਆ ਬਾਬਾ ਜੀ ਵਾਹਿਗੁਰੂ।
ਸਵੇਰ ਤੋਂ ਹੀ?
ਹਾਂਜੀ।
ਥੱਕਦੇ ਨਹੀਂ?
ਹਾਂਜੀ, ਨਾ ਨਾ ਜੀ, ਥੱਕਣਾ ਕਾਹਦਾ, ਬਾਬਾ ਜੀ ਦੀ ਕਿਰਪਾ ਆ ਜੀ।
ਜ਼ਿਲ੍ਹੇ ਤੋਂ ਆਏ ਹਾਂ ਅਸੀਂ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਂ ਹੈ ਜੀ ਆਪਣਾ?
ਮਨਜੀਤ ਕੌਰ।
ਕਿੱਧਰੋਂ ਆਏ ਹੋ?
ਬਠਿੰਡੇ ਜ਼ਿਲ੍ਹੇ ਤੋਂ।
ਅੱਛਾ, ਇਹ ਸਾਰਾ ਤੁਹਾਡੇ ਨਾਲ ਹੀ ਜੱਥਾ ਹੈ?
ਹਾਂ, ਜਥਾ ਸਾਡੇ ਨਾਲ ਜੀ।
ਅੱਛਾ, ਤਾਂ ਠੰਡ ਨਹੀਂ ਲੱਗਦੀ?
ਨਾ, ਨਹੀਂ ਲੱਗਦੀ ਜੀ, ਸੇਵਾ ਕਰਦੇ ਗੁਰੂ ਦੀ।
ਤਾਂ ਕਿੰਨੇ ਕੁ ਦੇਰ ਤੋਂ ਕਰ ਰਹੇ ਹੋ?
ਅਸੀਂ ਹੁਣ ਹੋ ਗਏ ਦੋ ਘੰਟੇ ਹੋ ਗਏ ਹੋਣਗੇ।
ਅੱਛਾ, ਕਿੰਨੇ ਘੰਟੇ ਹੋਰ ਕਰਨੀ ਹੈਗੀ?
ਆਹ ਸਾਡਾ ਮਨ ਮੰਨੇ ਤਾਂ ਸਾਰੀ ਰਾਤ ਹੀ ਕਰੀ ਜਾਵਾਂਗੇ।
ਸਾਰੀ ਰਾਤੀ?
ਹਾਂ, ਸਾਡਾ ਮਨ ਮੰਨੇ ਗੁਰੂ ਦੀ ਸੇਵਾ ਹੈ, ਕਰੀ ਜਾਵਾਂਗੇ, ਹਾਂ।
ਅੱਛਾ, ਕਿਹਨਾਂ ਦੇ ਨਾਲ ਆਏ ਹੋ?
ਅਸੀਂ ਸਾਡਾ ਹੈਗਾ ਕੀ ਪੂਰ ਪ੍ਰਧਾਨ ਆ ਭੂਰਾ ਸਿੰਘ, ਉਹਦੇ ਨਾਲ ਆ ਡੇਰੇ ਦਾ ਪ੍ਰਧਾਨ ਆ ਡੇਰੇ ਦਾ।
ਹਾਂ, ਅੱਛਾ, ਠੀਕ ਹੈ ਜੀ। ਤੇ ਦਰਸ਼ਨ ਕਰ ਆਏ ਕਿ ਹੁਣੇ ਕਰਨੇ ਨੇ?
ਕਰਨੇ ਆ ਬਾਬਾ ਜੀ।
ਹੁਣੇ ਕਰਨੇ ਹੈ।
ਹਾਂ, ਹੁਣੇ ਕਰਨੇ ਆ, ਹਾਂ।
ਅੱਛਾ, ਪਹਿਲਾਂ ਸੇਵਾ ਕਰ ਰਹੇ ਹੋ, ਫਿਰ ਦਰਸ਼ਨ ਜਾਓਗੇ।
ਸੇ- ਸੇਵਾ ਕਰਕੇ ਫਿਰ ਨਹਾ ਕੇ ਸੇਵਾ ਕਰਕੇ ਆਵਾਂਗੇ।
ਠੀਕ ਹੈ, ਠੀਕ ਹੈ, thank you. ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਂ ਹੈ ਜੀ ਆਪਣਾ?
ਹਾਂਜੀ ਵਾਹਿਗੁਰੂ ਜੀ, ਆਪਣਾ ਨਾਂ ਹੈਗਾ ਵਾ ਹਰਵਿੰਦਰ ਕੌਰ।
ਕਿੱਧਰੋਂ ਆਏ ਹੋ?
ਕਲਸੀਆਂ ਕਲਾਂ ਤੋਂ ਆਪਾਂ ਆਏ ਆ।
ਅੱਛਾ, ਕਿੰਨੇ ਕਾ ਆਇਆ ਜੱਥਾ ਤੁਹਾਡੇ ਨਾਲ?
ਅਸੀਂ ਆਏ ਆ ਵੀ ਪੱਚੀ ਜਣੇ ਆਏ ਆ।
ਪੱਚੀ ਜਣੇ।
ਹਾਂਜੀ।
ਇਹ ਕਿੰਨੀ ਕੁ ਦੇਰ ਤੋਂ ਬਣਾ ਰਹੇ ਹੋ?
ਆਪਾਂ ਦੇਰ ਰਾਤ ਸੇਵਾ ਕਰਦੇ ਆ ਵਾਹਿਗੁਰੂ ਜੀ। ਹਾਂਜੀ, ਵੱਖੋ ਵੱਖ ਵੱਖੋ ਵੱਖ ਸੰਗਤਾਂ, ਮਤਲਬ ਪਿੰਡਾਂ ਤੋਂ ਸੰਗਤ ਆ ਰਹੀ ਆ।
ਕਿ ਆਏ ਕਿਹਦੇ ਨਾਲ ਹੋ? ਨਹੀਂ, ਕਿਹਦੇ ਨਾਲ ਆਏ ਹੋ?
ਬਾਬਾ ਸੰਤ Baba Kashmir Singh Ji ਭੂਰੀ ਵਾਲੇ। ਹਾਂਜੀ।
ਅੱਛਾ, ਹੁਣ ਕਿੰਨੇ ਵਜੇ ਤੱਕ? ਹੁਣ ਤਾਂ ਦਸ ਵੱਜ ਗਏ ਨੇ, ਕਦ ਤੱਕ ਬਣਾਉਣੀ ਹੈ?
ਸੋਨੀ ਅਸੀਂ ਚਾਰ ਵਜੇ ਤੋਂ ਬੈਠੇ ਹੋਏ ਹਾਂ, ਬਾਰਾਂ ਵਜੇ ਤੱਕ ਸਾਡੀ ਸੇਵਾ ਹੈ ਵਾਹਿਗੁਰੂ ਜੀ।
ਅੱਜ ਬਾਰਾਂ ਵਜੇ ਤੱਕ ਤੁਹਾਡੀ ਟਰਨ ਹੈਗੀ ਹੈ।
ਹਾਂਜੀ ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੂੰ ਬੋਲ ਅੜੀਏ।
ਕੀ ਨਾਂ ਹੈ ਜੀ ਆਪਣਾ?
ਮਨਦੀਪ ਕੌਰ।
ਕਿੱਧਰੋਂ ਆਏ ਹੋ?
ਬਠਿੰਡਾ ਜ਼ਿਲ੍ਹੇ 'ਚ।
ਅੱਛਾ, ਕਿੰਨੀ ਕੁ ਦੇਰ ਹੋ ਗਈ ਬਣਾਉਂਦੇ ਹੋਏ?
ਸਾਨੂੰ ਹੋ ਗਏ ਜੀ ਤਿੰਨ ਘੰਟੇ ਹੋ ਗਏ ਸੀ ਪ੍ਰਸਾਦਾ ਬਣਾਉਂਦੇ ਨੂੰ।
ਤਿੰਨ ਘੰਟੇ।
ਹਾਂਜੀ।
ਥੱਕੇ ਨਹੀਂ?
ਨਹੀਂ ਜੀ, ਹਾਂ, ਥੱਕੇ ਨਹੀਂ ਗਏ।
ਥੱਕੇ ਨਹੀਂ।
ਨਹੀਂ ਜੀ, ਥੱਕਦੇ ਵੀ ਨਹੀਂ ਗੇ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਬ੍ਰੇਕਫਾਸਟ ਦੀ ਤਿਆਰੀ ਕਰ ਰਹੇ ਹੋ ਜੀ?
ਬਿਲਕੁਲ ਜੀ ਬਿਲਕੁਲ, ਪੂੜੀਆਂ ਛੋਲੇ ਦਾ ਲੰਗਰ ਤਿਆਰ ਹੋ ਰਿਹਾ ਜੀ ਸੰਗਤ ਵਾਸਤੇ। ਅੱਜ ਨੌਵੇਂ ਪਾਤਸ਼ਾਹ ਸਾਹਿਬ ਸ੍ਰੀ Guru Tegh Bahadur ਮਹਾਰਾਜ ਦਾ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਦਿਹਾੜਾ ਹੈ।
ਅੱਛਾ, ਕਿੱਧਰੋਂ ਆਏ ਜੀ?
ਸੋ ਅਸੀਂ ਰਾਜਪੁਰੇ ਦੀ ਸਾਰੀ ਸੰਗਤ ਵੱਲੋਂ ਅਸੀਂ ਅੱਜ ਉਰੇ ਸ੍ਰੀ Anandpur Sahib ਦੀ ਧਰਤੀ ਤੇ ਮਹਾਰਾਜ ਦੇ ਚਰਨਾਂ ਵਿੱਚ ਆ ਕੇ ਜੋ ਸਾਡਾ ਭਾਈ ਦਇਆ ਸਿੰਘ ਸੇਵਾ ਦਲ ਦਾ ਜਥਾ ਹੈ, ਉਹ ਆ ਕੇ ਇੱਥੇ ਸੇਵਾ ਹੋਈ ਹੈ। ਅੱਜ ਲੰਗਰ ਦੀ ਚਾਰ ਦਿਨ ਤੋਂ ਸੇਵਾ ਚੱਲ ਰਹੀ ਹੈ, ਚਾਰ ਦਿਨ ਤੋਂ ਲੰਗਰ ਦੀ ਸੇਵਾ ਚੱਲ ਰਹੀ ਹੈ ਜੀ।
ਤਾਂ ਕਿੰਨੇ? ਸਤਿ ਸ੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਕੀ ਬਣਾ ਰਹੇ ਹੋ ਜੀ?
ਹਾਂਜੀ, ਇਹ ਖੀਰ ਬਣ ਰਹੀ ਹੈ ਜੀ।
ਕੀ ਨਾਂ ਹੈ ਜੀ ਆਪਣਾ?
ਅਸੀਂ Guru Tegh Bahadur ਸਾਹਿਬ ਮਹਾਰਾਜ ਸ਼ਹਾਦਤ ਨੂੰ ਪ੍ਰਣਾਮ ਕਰਦੇ ਹਾਂ ਜੀ ਕੋਟ ਕੋਟ। ਅਸੀਂ ਪੰਡਤਾਂ ਦੇ ਪਰਿਵਾਰ ਦੇ ਵਿੱਚੋਂ ਹੈ ਜੀ, ਤੇ ਸ੍ਰੀ Guru Tegh Bahadur ਸਾਹਿਬ ਮਹਾਰਾਜ ਨੇ ਜੋ ਸਾਡੇ ਤੇ ਕਿਰਪਾ ਕੀਤੀ ਹੈ ਜੀ, ਸਾਡੇ ਪੂਰਵਜਾਂ ਦੀ ਪੁਕਾਰ ਸੁਣ ਕੇ ਸਾਡੇ ਤੇ ਅਪਾਰ ਕਿਰਪਾ ਕਰਕੇ ਸਾਡਾ ਧਰਮ ਬਚਾਇਆ ਜੀ। ਜੋ ਅਸੀਂ ਪੂਰਾ ਹਿੰਦੂ ਸਮਾਜ ਆਲ ਵਰਲਡ ਦਾ ਰਲ ਕੇ ਨੌਵੇਂ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਆਪਣੇ ਸਿਰ ਵੱਢ ਕੇ ਦਈਏ ਤਾਂ ਵੀ ਅਸੀਂ ਉਹਨਾਂ ਦਾ ਰਿਣ ਨਹੀਂ ਚੁਕਾ ਸਕਦੇ। ਬਾਕੀ ਜੋ ਜਿਹੜੇ ਮੂਰਖ ਲੋਕ ਇਹ ਗੱਲ ਕਹਿੰਦੇ ਨੇ ਕਿ ਕਸ਼ਮੀਰੀ ਪੰਡਤ ਹੀ ਸੀਗੇ, ਉਹਨਾਂ ਦੀ ਪੁਕਾਰ ਸੀਗੀ ਤੇ ਉਹਨਾਂ ਕਰਕੇ ਸ਼ਹੀਦੀ ਦਿੱਤੀ ਗਈ ਹੈ, ਪਰ ਉਹਨਾਂ ਨੂੰ ਇਹ ਨਹੀਂ ਪਤਾ ਹੈਗਾ ਫਿਰ ਉਹਨਾਂ ਤੇ ਕਸ਼ਮੀਰੀ ਪੰਡਤਾਂ ਤੇ ਭੀੜ ਪਈ ਸੀ ਤੇ ਹੌਲੀ ਹੌਲੀ ਪੂਰੇ ਹਿੰਦੁਸਤਾਨ ਦਾ ਵਰਗੀ ਘੇਰੇ ਚ ਆ ਜਾਣਾ ਸੀ ਤੇ ਇੱਥੇ ਮਸੀਤਾਂ ਹੀ ਹੋਣੀਆਂ ਸੀਗੀਆਂ ਤੇ ਕਿਸੇ ਨੇ ਹਿੰਦੂ ਸਮਾਜ ਨੂੰ ਪੂਜਾ ਨਹੀਂ ਸੀ ਕਰਨ ਦੇਣੀ। ਉਹ ਸ਼ਾਇਦ ਇਸ ਗੱਲ ਦਾ ਸਾਨੂੰ ਭੁਲੇਖਾ ਚੱਕ ਦੇਣਾ ਚਾਹੀਦਾ ਹੈ ਤੇ ਮਹਾਰਾਜ ਦੀ ਗੱਲ ਨੂੰ ਸਮਝਣਾ ਚਾਹੀਦਾ ਹੈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਪਿਤਾ ਜੀ ਸਭ ਦੇ ਸਾਂਝੇ ਨੇ ਤੇ ਨੌਵੇਂ ਪਾਤਸ਼ਾਹ ਨੇ ਅਪਾਰ ਕਿਰਪਾ ਕਰਕੇ ਸਾਨੂੰ ਤਿਲਕ ਲਾਉਣ ਦੀ ਤੇ ਆਪਣਾ ਭਗਵਤ ਗੀਤਾ ਭਾਗਵਤ ਪੜ੍ਹਨ ਦੀ ਸਾਨੂੰ ਜੋ ਮਹਾਰਾਜ ਨੇ ਖੁੱਲ੍ਹ ਬਖਸ਼ੀ ਹੈ, ਸੋ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਮਹਾਰਾਜ ਚਰਨਾਂ 'ਚ ਨਤਮਸਤਕ ਹੋਣਾ ਚਾਹੀਦਾ ਹੈ ਤੇ ਕਿਰਪਾ ਕਰਨ ਮਹਾਰਾਜ ਸਭ ਨੂੰ ਸੋਝੀ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਇਹ ਚਾਹ ਦੀ ਤਿਆਰ ਕਰ ਰਹੇ ਹੋ ਜੀ?
ਹਾਂਜੀ ਹਾਂਜੀ, ਗੁਰੂ ਸਾਹਿਬ ਦੀ ਕਿਰਪਾ ਨਾਲ ਜੀ ਪਿਛਲੇ ਚਾਰ ਦਿਨਾਂ ਤੋਂ ਲੰਗਰ ਲੱਗਿਆ ਹੋਇਆ ਉਰੇ। ਧੰਨ ਧੰਨ ਸਾਹਿਬ ਸ੍ਰੀ Guru Tegh Bahadur ਸਾਹਿਬ ਜੀ ਦੀ ਸ਼ਹੀਦੀ ਨੂੰ ਸਮਰਪਿਤ ਭਾਈ ਦਇਆ ਸਿੰਘ ਸੇਵਾ ਦਲ ਵੱਲੋਂ ਆ ਚਾਰ ਦਿਨਾਂ ਤੋਂ ਲੰਗਰ ਚੱਲ ਰਿਹਾ, ਚਾਹ ਦਾ, ਬ੍ਰੈਡ ਪਕੌੜਿਆਂ ਦਾ, ਨਾਲ ਪ੍ਰਸ਼ਾਦੇ, ਖੀਰ, ਲੰਗਰ। ਸਵੇਰੇ ਸਵੇਰੇ ਪੰਜ ਵਜੇ ਚਾਹ ਤੇ ਬ੍ਰੈਡ ਪਕੌੜਿਆਂ ਦਾ ਲੰਗਰ ਲੰਗਰ ਸਟਾਰਟ ਹੋ ਜਾਂਦਾ ਜੀ।
ਇਹ ਸਵੇਰੇ ਕਿੰਨੇ ਵਜੇ ਸਟਾਰਟ ਹੋ ਗਏ ਸੀ ਜੀ? ਤੇ ਕਿੰਨੇ ਕੇ ਆਪਣੇ ਜਿਹੜੇ ਡਿਵੋਟੀਜ਼ ਨੇ ਉਹਨਾਂ ਨੂੰ ਤੁਸੀਂ ਸਰਵ ਕਰ ਦਿੰਦੇ ਹੋ?
ਤੁਸੀਂ ਦੇਖ ਲਓ ਜੀ, ਇਹ ਵਾਹਿਗੁਰੂ ਜੀ ਦੀ ਕਿਰਪਾ ਨਾਲ ਰੋਜ਼ ਤੋਂ ਉਰੇ ਪੰਜ ਤੋਂ ਸੱਤ ਕੁਇੰਟਲ ਜਿਹੜਾ ਦੁੱਧ ਦੀ ਖਪਤ ਹੋ ਰਹੀ ਹੈ, ਠੀਕ ਹੈ, ਚਾਹ ਚਾਹ ਦੀ। ਬਾਕੀ ਉਸ ਤੋਂ ਬਾਅਦ ਘੱਟੋ ਘੱਟ ਵੀ ਡੇਲੀ ਦਾ ਦੋ ਤਿੰਨ ਹਜ਼ਾਰ ਸੰਗਤ ਜਿਹੜੀ ਹੈ ਉਹ ਲੰਗਰ ਛਕ ਰਹੀ ਹੈ ਜੀ ਉਰੇ ਆ ਕੇ।
ਇਹ ਜਿਹੜੇ ਸਾਰੇ ਯੂਥ ਦਿਖਦੇ ਨੇ ਇੱਥੇ, ਤੇ ਸਾਰੇ ਇਕੱਠੇ ਕਲੱਬ ਹੋ ਕੇ ਆਏ ਹੋ ਕਿ ਕਿਸੇ?
ਹਾਂਜੀ, ਇਹ ਗੁਰੂ ਸਾਹਿਬ ਦੀ ਕਿਰਪਾ ਨਾਲ ਜੀ ਸਾਡਾ ਪਿਛਲੇ ਵੀਹ ਸਾਲਾਂ ਤੋਂ ਇੱਕ ਜਥਾ ਚੱਲ ਰਿਹਾ ਜੀ, ਭਾਈ ਦਇਆ ਸਿੰਘ ਸੇਵਾ ਦਲ, ਜੋ ਕਿ ਰਾਜਪੁਰੇ ਦੀ ਧਰਤੀ ਤੋਂ ਚੱਲ ਰਿਹਾ ਜੀ। ਠੀਕ ਹੈ, ਉੱਥੋਂ ਗੁਰੂ ਸਾਹਿਬ ਸਾਡੇ ਤੋਂ ਅਲੱਗ-ਅਲੱਗ ਥਾਵਾਂ ਤੇ, ਵੱਖ-ਵੱਖ ਥਾਵਾਂ ਤੇ ਵੱਖ-ਵੱਖ ਤਰ੍ਹਾਂ ਦੀਆਂ ਸੇਵਾਵਾਂ ਲੈਂਦੇ ਨੇ ਕਿਰਪਾ ਕਰਕੇ ਜੀ।
ਸਤਿ ਸ੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।